ਸੁਸ਼ਾਸਨ ਬਾਬੂ Nitish Kumar ਦੁਬਾਰਾ ਫਿਰ ਐਨਡੀਏ ਨਾਲ ਚਲੇ ਗਏ ਨੇ। ਹੁਣ ਸਥਿਤੀ ਕਿੱਥੇ ਆ? ਪਹਿਲਾਂ ਹੀ ਸਾਥੀ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਲੜੋਗੇ?
ਦੇਖੋ, Nitish Kumar ਵਰਗਾ ਵਾਕਈ ਮੇਰੇ ਖਿਆਲ ਗਿਰਗਟ ਵੀ ਏਡੀ ਜਲਦੀ ਰੰਗ ਨਹੀਂ ਬਦਲਦੇ। ਬੜੀ ਰਿਸਪੈਕਟ ਮੈਂ ਬਹੁਤ ਕਰਦਾ ਸੀ Nitish Kumar ਦੀ ਕਿ ਜੀ ਬੜਾ ਕਰੈਕਟਰ ਵਾਲਾ, ਪਰ ਇੰਨੀ ਵਾਰ ਪਾਰਟੀ ਬਦਲ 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 ਬਦਲ, ਤੁਸੀਂ ਵੇਖੋ ਬਿਹਾਰ ਦੇ ਵਿੱਚ ਬਣਦਾ ਕੀ। ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਨੂੰ ਵੇਖਣਾ ਪਏਗਾ ਕਿ ਕਿਉਂ ਲੱਗੇ ਹੋ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸੁਣਨ ਦੀ ਬਜਾਏ ਇਹਨਾਂ ਦਾ ਬਾਈਕਾਟ ਕਰੋ, ਜਿਹੜੇ ਸਿਰਫ ਮੈਂ ਤੇ ਮੈਂ ਤੇ ਆਪਣੀ ਨਿੱਜ ਲਈ ਕੰਮ ਕਰਦੇ ਆ। Nitish Kumar ਵੇਖੋ ਤੁਸੀਂ, ਬਿਹਾਰੀ ਬਹੁਤ ਇੰਟੈਲੀਜੈਂਟ, ਬਣਦਾ ਕੀ ਆ?
ਸੁਸ਼ਾਸਨ ਬਾਬੂ Nitish Kumar ਦੁਬਾਰਾ ਫਿਰ ਐਨਡੀਏ ਨਾਲ ਚਲੇ ਗਏ ਨੇ। ਹੁਣ ਸਥਿਤੀ ਕਿੱਥੇ ਆ? ਪਹਿਲਾਂ ਹੀ ਸਾਥੀ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਲੜੋਗੇ?
ਵੇਖੋ, Nitish Kumar ਵਰਗਾ ਵਾਕਈ ਮੇਰੇ ਖਿਆਲ ਗਿਰਗਟ ਵੀ ਏਡੀ ਜਲਦੀ ਰੰਗ ਨਹੀਂ ਬਦਲਦੇ। ਬੜੀ ਰਿਸਪੈਕਟ ਮੈਂ ਬਹੁਤ ਕਰਦਾ ਸੀ Nitish Kumar ਦੀ ਕਿ ਜੀ ਬੜਾ ਕਰੈਕਟਰ ਵਾਲਾ, ਪਰ ਇੰਨੀ ਵਾਰ ਪਾਰਟੀ ਬਦਲ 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 ਬਦਲ, ਤੁਸੀਂ ਵੇਖੋ ਬਿਹਾਰ ਦੇ ਵਿੱਚ ਬਣਦਾ ਕੀ ਆ। ਯਾਰ, ਕਦੀ ਸੱਤਾ ਲਈ ਅਸੀਂ ਪੈਦਾ ਹੋਏ ਆ? ਕੋਈ ਪੋਲੀਟੀਕਲ ਬੰਦਿਆਂ ਦਾ ਕਿਰਦਾਰ ਨਹੀਂ ਰਹਿ ਗਿਆ ਯਾਰ, ਕਰੈਕਟਰ ਹੀ ਖਤਮ ਹੋ ਗਿਆ ਕਿ ਇੱਕ ਦਿਨ ਪਹਿਲਾਂ ਅਸੀਂ ਗਾਲਾਂ ਕੱਢਦੇ ਹਾਂ, ਕਦੀ ਅਸੀਂ ਕਹਿ ਦਿੰਦੇ ਹਾਂ, ਤੇ ਫਿਰ ਉਹੀ ਬੰਦੇ ਨੂੰ ਆਪਾਂ ਕਹਿੰਦੇ ਦਿੰਦੇ ਮੇਰਾ ਖੁਦਾ ਵਾ। ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਨੂੰ ਵੇਖਣਾ ਪਏਗਾ ਕਿ ਕਿਉਂ ਲੱਗੇ ਹੋ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸੁਣਨ ਦੀ ਬਜਾਏ ਇਹਨਾਂ ਦਾ ਬਾਈਕਾਟ ਕਰੋ, ਜਿਹੜੇ ਸਿਰਫ ਮੈਂ ਤੇ ਮੈਂ ਤੇ ਆਪਣੀ ਨਿੱਜ ਲਈ ਕੰਮ ਕਰਦੇ ਆ। Nitish Kumar ਵੇਖੋ ਤੁਸੀਂ, ਬਿਹਾਰੀ ਬਹੁਤ ਇੰਟੈਲੀਜੈਂਟ ਨੇ, ਬਣਦਾ ਕੀ ਐਤਕੀ? ਔਰ ਮੇਰਾ ਖਿਆਲ ਹੈ ਕਿ ਇੰਡੀਆ ਅਲਾਇੰਸ ਚੋਂ ਨਿਕਲ ਜਾਣਾ congress ਲਈ ਬਹੁਤ ਵਧੀਆ। ਔਰ ਆਪ ਤੁਸੀਂ ਵੇਖਣਾ, ਅਖਿਲੇਸ਼ ਯਾਦਵ ਦੀ ਵੀ ਸਟੇਟਮੈਂਟ ਆ ਗਈ, ਉਹਦੀ ਮਮਤਾ ਬੈਨਰਜੀ ਦੀ ਵੀ ਸਟੇਟਮੈਂਟ ਆ ਗਈ। ਤੋ ਇਹ ਜਿਹੜੇ ਕੋਈ ਇੰਡੀਆ ਅਲਾਇੰਸ ਦੇ ਵਿੱਚ ਇੱਕ ਧੋਖੇਬਾਜ਼ ਜੇ ਉਹ ਨਿਕਲ ਜਾਂਦਾ, ਯਾਰ ਪ੍ਰਾਈਮ ਮਿਨਿਸਟਰ ਬਣਨਾ ਜੇ ਜਿਹੜਾ ਅਲਾਇੰਸ ਜਿਹਨੂੰ ਪ੍ਰਾਈਮ ਮਿਨਿਸਟਰ ਬਣਾਏਗਾ ਕਿ ਪ੍ਰਾਈਮ ਮਿਨਿਸਟਰ ਉਹਨਾਂ ਅਨਾਉਂਸ ਕਰੋ ਮੈਂ ਫੇਰ ਆਊਂਗਾ, ਤੇ ਇਹੋ ਜਿਹੇ ਬੰਦੇ ਦਾ ਕਰਨਾ ਕੀ ਹੈ? ਤੇ ਉਧਰ ਜਾ ਕੇ bjp 'ਚ ਬਣ ਜੇ। ਇਹ ਬੜੀ ਸਾਡੀ ਪੋਲੀਟੀਸ਼ੀਅਨਾਂ ਦੀ ਜਿਹੜਾ ਕਰੈਕਟਰ ਹੈ, ਜਿਹੜੇ ਸਾਡੀ ਸਟੈਂਡ ਆ, ਉਹ ਖਤਮ ਹੋ ਰਿਹਾ।
ਹੈ ਜੀ,
ਪੁਰਾਣੇ ਲੀਡਰਾਂ ਦਾ ਵਿੱਚ ਕੋਈ ਜਾਨ ਸੀਗੀ, ਉਹਨਾਂ 'ਚ ਬੋਲਣ ਦੀ ਜੁਰਤ ਸੀਗੀ, ਉਹ ਖਤਮ ਹੋ ਰਹੀ। ਅਸੀਂ ਬੇਈਮਾਨੀ ਵਾਲੇ ਪਾਸੇ ਤੁਰ ਪਏ ਹਾਂ।
ਸੁਸ਼ਾਸਨ ਬਾਬੂ Nitish Kumar ਦੁਬਾਰਾ ਫਿਰ ਐਨਡੀਏ ਨਾਲ ਚਲੇ ਗਏ ਨੇ। ਹੁਣ ਸਥਿਤੀ ਕਿੱਥੇ ਆ? ਪਹਿਲਾਂ ਹੀ ਸਾਥੀ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਲੜੋਗੇ?
ਦੇਖੋ, Nitish Kumar ਵਰਗਾ ਵਾਕਈ ਮੇਰੇ ਖਿਆਲ ਗਿਰਗਟ ਵੀ ਏਡੀ ਜਲਦੀ ਰੰਗ ਨਹੀਂ ਬਦਲਦੇ। ਬੜੀ ਰਿਸਪੈਕਟ ਮੈਂ ਬਹੁਤ ਕਰਦਾ ਸੀ Nitish Kumar ਦੀ ਕਿ ਜੀ ਬੜਾ ਕਰੈਕਟਰ ਵਾਲਾ, ਪਰ ਇੰਨੀ ਵਾਰ ਪਾਰਟੀ ਬਦਲ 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 ਬਦਲ, ਤੁਸੀਂ ਵੇਖੋ ਬਿਹਾਰ ਦੇ ਵਿੱਚ ਬਣਦਾ ਕੀ।
ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਨੂੰ ਵੇਖਣਾ ਪਏਗਾ ਕਿ ਕਿਉਂ ਲੱਗੇ ਹੋ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸੁਣਨ ਦੀ ਬਜਾਏ ਇਹਨਾਂ ਦਾ ਬਾਈਕਾਟ ਕਰੋ, ਜਿਹੜੇ ਸਿਰਫ ਮੈਂ ਤੇ ਮੈਂ ਤੇ ਆਪਣੀ ਨਿੱਜ ਲਈ ਕੰਮ ਕਰਦੇ ਆ। Nitish Kumar ਵੇਖੋ ਤੁਸੀਂ, ਬਿਹਾਰੀ ਬਹੁਤ ਇੰਟੈਲੀਜੈਂਟ, ਬਣਦਾ ਕੀ ਆ।